ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੀ ਹੋਵੋਗੇ। ਆਪਾਂ ਜੀ ਆਹ ਵਾਲੀ ਜੈਕਟ ਦੇ ਸਾਰੇ ਪੱਲੜੇ ਤਿਆਰ ਕਰ ਲਏ। ਆਪਾਂ ਸ਼ੁਰੂ ਤੋਂ ਤਾਂ ਇਕੱਠੀ ਹੀ ਛੋਹੀ ਸੀ ਸਾਰੀ, ਮੋਢੇ ਕੱਢ ਲਿਆ। ਮੋਢੇ ਵੀ ਤੁਹਾਨੂੰ ਪਹਿਲੀ ਵੀਡੀਓ, ਇੱਕ ਵੀਡੀਓ ਦੇ ਵਿੱਚ ਤੁਹਾਨੂੰ ਡਿਜ਼ਾਈਨ ਦੱਸਿਆ ਸੀ, ਸ਼ੁਰੂ ਕਰਨੀ ਦੱਸੀ ਸੀ। ਦੂਜੀ ਵੀਡੀਓ ਦੇ ਵਿੱਚ ਆਪਾਂ ਮੋਢੇ ਬਣਾਉਣੇ ਤੇ ਗਲੇ ਦੀ ਕਟਾਈ ਪਾਉਣੀ ਦੱਸੀ ਸੀ। ਤੇ ਅੱਜ ਤੀਜੀ ਵੀਡੀਓ ਦੇ ਵਿੱਚ ਆਪਾਂ ਮੋਢਿਆਂ ਦੀ ਜਿਹੜੀ ਆ ਆਹ ਵਾਲੀ ਚੀਜ਼ ਬਣਾਉਣੀ ਆ, ਉਹ ਕਿਵੇਂ ਬਣਾਉਣੀ ਆ ਉਹ ਦੱਸਣ ਲੱਗੇ ਆ। ਤੇ ਆਪਾਂ ਮੋਢਿਆਂ ਨੂੰ ਇੱਥੋਂ ਦੋਨਾਂ ਪਾਸਿਆਂ ਤੋਂ ਅਟੈਚ ਕਰ ਲਿਆ, ਮਗਰਲੇ ਤੇ ਪਿਛਲੇ ਬੰਨਿਆਂ ਨੂੰ, ਅਗਲੇ ਤੇ ਪਿਛਲੇ ਬੰਨਿਆਂ ਨੂੰ ਆਪਾਂ ਅਟੈਚ ਕਰ ਲਿਆ ਵਾ। ਤੇ ਇੱਥੇ ਆਪਾਂ ਅਟੈਚ ਇਵੇਂ ਕੀਤਾ ਕਿ ਆਹ ਦੋ ਜਿਹੜੀਆਂ ਲਾਈਨਾਂ ਵਾ ਦੋਵਾਂ ਨਾਲ ਆਪਾਂ ਬਰੋਬਰ ਕਰ ਕੱਤੇ ਆ, ਇਹਨਾਂ ਨੂੰ ਜੋੜ ਦਿੱਤਾ ਵਾ। ਤੇ ਇੱਥੇ ਆਪਾਂ ਜਿਹੜਾ ਵਾ ਬਰੀ ਵਾਲੇ ਆਪਣੇ ਆ ਫੰਦੇ, ਉਹ ਆਪਾਂ ਅੱਧੇ ਪੈਟਰਨ ਦੇ ਨਾਲ ਇੱਥੇ ਜੋੜ ਦਿੱਤੇ ਆ। ਜਿਹੜਾ ਪੈਟਰਨ ਆਪਣਾ ਇੱਥੇ ਗੈਪ ਆਉਂਦਾ ਵਾ ਨਾ, ਗੈਪ ਤੋਂ ਇੱਧਰਲੇ ਬੰਨੇ ਆਪਣੇ ਚਾਰ ਆ, ਚੌਹਾਂ ਦੇ ਨਾਲ ਆਪਾਂ ਜੋੜ ਦਿੱਤਾ ਵਾ। ਤੇ ਅੱਗੇ ਆਪਾਂ ਹੁਣ ਇੱਥੇ ਇੱਕ ਇੱਕ ਜਿਹੜਾ ਵਾ ਸਿੱਧਾ ਰੋ ਬਣਾਉਣੀ ਆ। ਸਿੱਧੀ ਰੋ ਬਣਾ ਕੇ ਤੇ ਆਪਾਂ ਤੁਹਾਨੂੰ ਦੱਸਦੇ ਆ। ਆਪਾਂ ਨਾ ਇੱਥੇ ਅਟੈਚ ਕਰ ਲੈਂਦੇ ਇਹਨੂੰ ਧਾਗੇ ਨੂੰ। ਇੱਥੇ ਧਾਗੇ ਨੂੰ ਆਪਾਂ ਕਰ ਲਿਆ ਅਟੈਚ, ਇੱਕ ਚੈਨ ਪਾ ਕੇ ਤੇ ਆਪਾਂ ਇੱਕ ਬਣਾਇਆ ਵਾ, ਇੱਕ ਹਾਫ ਬਣਾਇਆ ਵਾ, ਮਤਲਬ ਆ ਤਿੰਨਾਂ ਤੋਂ ਦੋ ਬਣਾਤੇ ਆ। ਜਿਵੇਂ ਆ ਵੇਖਿਓ ਜੇ, ਸੌਰੀ, ਇੱਕ ਚੈਨ ਬਣਾਈ, ਵਲ ਪਾ ਕੇ ਤਾਂ ਆਪਾਂ ਡਬਲ ਕਰੋਸ਼ੀਆ ਕਰਨਾ ਵਾ। ਤੇ ਤਿੰਨਾਂ ਤੋਂ ਆਪਾਂ ਆਹ ਵਾਲਾ ਧਾਗਾ ਕੱਢ ਲਿਆ, ਫਿਰ ਆਪਾਂ ਵਲ ਪਾਇਆ ਤੇ ਆਹ ਜਿਹੜੇ ਚਾਰ ਫੰਦੇ ਇਹਨਾਂ ਦੇ ਪਹਿਲੇ ਫੰਦੇ ਦੇ ਵਿੱਚੋਂ ਆਪਾਂ ਫੰਦਾ ਬਣਾਉਣਾ ਐਵੇਂ। ਫਿਰ ਅਗਲੇ ਫੰਦੇ ਦੇ ਵਿੱਚੋਂ ਆਪਾਂ ਫੰਦਾ ਬਣਾਉਣਾ ਵਾ, ਫਿਰ ਉਸ ਤੋਂ ਅਗਲੇ ਇੱਥੇ ਆਪਾਂ ਚਾਰ ਬਣਾ ਲਏ ਆ। ਤਾਂ ਜਿਹੜਾ ਪੰਜਵਾਂ ਬਣਾਇਆ ਸੀ ਉਹ ਇੱਥੇ ਜਦੋਂ ਆਪਾਂ ਬਣਾਉਣ ਲੱਗੇ ਤੇ ਇੱਥੇ ਗੈਪ ਬਹੁਤ ਪੈਣਾ ਸੀ, ਤੇ ਇਸ ਕਰਕੇ ਆਪਾਂ ਪੰਜਵਾਂ ਇਹਦੇ ਨਾਲ ਹੀ ਅਟੈਚ ਕਰ ਲਿਆ ਤੇ ਆਪਣੇ ਚਾਰ ਹੀ ਉੱਪਰੋਂ ਆਉਣਗੇ। ਹੁਣ ਆਪਾਂ ਆਹ ਵਾਲੀ ਬੂਟੀ ਤੇ ਵੀ ਚਾਰ, ਇੱਕ ਪਹਿਲਾ ਬਣਾਇਆ, ਦੂਜਾ ਬਣਾਇਆ, ਤੀਜਾ ਬਣਾਇਆ ਤੇ ਚੌਥੇ ਦੇ ਆਪਾਂ ਆਹ ਵਾਲਾ ਕੱਢ ਲਿਆ, ਤਿੰਨਾਂ ਤੋਂ ਦੋ ਕਰ ਲਿਆ। ਇੱਥੇ ਆਪਾਂ ਫੇਰ ਵਲ ਪਾਇਆ, ਵਲ ਪਾ ਕੇ ਤੇ ਆਹ ਵਾਲਾ ਗੈਪ ਆ, ਇੱਥੋਂ ਫੇਰ ਡਬਲ ਕਰੋਸ਼ੀਆ ਕਰਨਾ ਵਾ। ਫੇਰ ਆਪਣੇ ਹੋ ਗਏ ਚਾਰ, ਚੌਵਾਂ ਤੋਂ ਆਪਾਂ ਤਿੰਨਾਂ ਦੇ ਵਿੱਚੋਂ ਦੀ ਧਾਗਾ ਕੱਢਿਆ, ਫਿਰ ਆਪਾਂ ਦੋਵਾਂ ਤੋਂ ਇੱਕ ਕਰ ਲਿਆ। ਇੱਥੇ ਆਪਣਾ ਇੱਥੋਂ ਆਪਣੇ ਦੋ ਬਣਨਗੇ, ਪਰ ਉੱਪਰੋਂ ਆਪਣਾ ਇੱਕ ਹੀ ਹੋਣਾ ਵਾ ਤੇ ਇਹਨਾਂ ਨੂੰ ਆਪਾਂ ਇੱਕ ਹੀ ਅਕਾਊਂਟ ਕਰਨਾ ਵਾ। ਫਿਰ ਆਹ ਵਾਲਾ ਫੰਦਾ ਬਣਾਇਆ, ਇੱਦਾਂ ਹੀ ਬਣਾ ਕੇ ਨਾ ਆਪਾਂ ਆਹ ਵਾਲੀ ਬੂਟੀ ਦਾ ਬਣਾ ਕੇ ਆਹ ਵਾਲੀ ਦਾ ਤੇ ਐਂਡ ਜੇ ਤੇ ਜਾ ਕੇ ਫੇਰ ਦੱਸਦੇ ਆ। ਤੇ ਆਪਣੇ ਆਹ ਵਾਲੇ ਚਾਰ ਬਣ ਗਏ, ਸਾਰੇ ਬਣ ਗਏ ਆ। ਬਣ ਕੇ ਤੇ ਆਪਾਂ ਇੱਥੋਂ ਆਣ ਕੇ ਜਿਵੇਂ ਇੱਧਰੋਂ ਚੱਕਿਆ ਸੀ ਇੱਥੋਂ, ਉਵੇਂ ਹੀ ਆਪਾਂ ਬੰਦ ਵੀ ਇੱਧਰੋਂ ਕਰਨਾ ਜਾ ਕੇ। ਤੇ ਇੱਥੋਂ ਇੱਕ ਆਪਾਂ ਫੰਦਾ ਬਣਾਉਣਾ ਵਾ, ਆਹ ਵਾਲਾ ਆ ਕੇ ਇੱਥੇ ਆਪਾਂ ਅਟੈਚ ਕਰ ਦੇਣਾ ਤੇ ਆਪਣਾ ਧਾਗੇ ਨੂੰ ਬੰਦ ਕਰ ਦਿੱਤਾ। ਆਹ ਦੇਖਿਓ, ਇੱਥੇ ਆਪਾਂ ਧਾਗੇ ਨੂੰ ਹੁਣ ਆਪਾਂ ਮੋਢੇ ਬਣਾਉਣੇ ਆ। ਮੋਢਿਆਂ ਦਾ ਆਪਾਂ ਆਹ ਵਾਲੀਆਂ ਲਾਈਨ ਜਿਹੜੀ ਬਣਾਈ ਆ, ਮੋਢੇ ਆਪਾਂ ਬਣਾਉਣੇ ਆ। ਆਹ ਵਾਲਾ ਪੈਟਰਨ ਆਪਣਾ ਬਣ ਗਿਆ। ਆਹ ਆਪਣੀ ਇਹ ਪੈਟਰਨ ਤੋਂ ਉੱਪਰ ਵਾਲੀ ਰੋ ਆ, ਇੱਥੇ ਆਪਾਂ ਧਾਗਾ ਅਟੈਚ ਕਰ ਦੇਣਾ ਵਾ।
ਫਿਰ ਆਪਾਂ ਇੱਥੇ ਜੇ ਆਪਾਂ ਸਿੱਧਾ ਐਵੇਂ ਕੱਢਾਂਗੇ ਨਾ, ਤੇ ਫਿਰ ਇੱਥੇ ਗੈਪ ਬਹੁਤ ਪੈ ਜਾਣਾ ਵਾ, ਤੇ ਆਪਾਂ ਇੱਥੇ ਐਵੇਂ ਨਹੀਂ ਕੱਢਣਾ ਵੀ, ਇੱਥੋਂ ਆਪਾਂ ਬਣਾਉਣਾ ਵਾ ਐਵੇਂ। ਫਿਰ ਆਪਾਂ ਇਸ ਰੋਅ 'ਤੇ ਆਉਣਾ, ਇਸ ਫੰਦੇ ਨੂੰ ਫਿਰ ਬਣਾਉਣਾ ਵਾ। ਇਹ ਆਪਣੇ ਆ ਫੁੱਲ ਦੇ 8 ਫੰਦੇ, ਇਹਦੇ ਵਿੱਚ ਗੈਪ ਆ, 4 ਇੱਧਰ ਆ, 4 ਇੱਧਰ ਆ। ਆਪਾਂ ਇੱਕ ਬਣਾ ਲਿਆ, ਦੂਜਾ, ਆਹ ਵਾਲਾ ਤੀਜਾ, ਤੀਜਾ ਆਹ ਵਾਲਾ ਚੌਥਾ। ਚੌਥੇ ਤੋਂ ਆਪਾਂ ਸਾਰਾ ਨਹੀਂ ਆ ਬਣਾਉਣਾ ਵੀ, ਦੋਵਾਂ ਤੋਂ ਇੱਕ ਕਰ ਲਿਆ, ਫੇਰ ਵਲ ਪਾਇਆ ਤੇ ਆਹ ਵਾਲਾ ਗੈਪ ਆ ਜਿਹੜਾ, ਗੈਪ ਵਾਲੇ ਥਾਂ ਤੇ ਆਪਾਂ ਇੱਕ ਫੰਦਾ ਵਲ ਪਾ ਕੇ ਬਣਾਇਆ ਤੇ ਇਹਨਾਂ ਸਾਰਿਆਂ ਨੂੰ ਤਿੰਨਾਂ ਤੋਂ ਦੋ ਕਰ ਦਿੱਤਾ ਤੇ ਫਿਰ ਦੋਵਾਂ ਤੋਂ ਇੱਕ ਕਰ ਦਿੱਤਾ। ਐਵੇਂ ਹੀ ਆਪਾਂ ਅਗਲਾ ਬਣਾਇਆ ਡਬਲ ਕਰੋਸ਼ੀਆ, ਫਿਰ ਨੈਕਸਟ ਵਾਲਾ ਬਣਾਇਆ ਡਬਲ ਕਰੋਸ਼ੀਆ, ਫਿਰ ਨੈਕਸਟ ਵਾਲਾ, ਫਿਰ ਨੈਕਸਟ, ਫਿਰ ਆਪਣਾ ਦੂਜਾ ਆ ਗਿਆ। ਇਹਦੇ ਵੀ ਆਪਾਂ 4 ਫੰਦੇ ਬਣਾ ਲੈਣੇ ਆ। ਜਿੱਥੇ ਆਪਣਾ ਗੈਪ ਆ, ਗੈਪ ਵਾਲੀ ਜਗ੍ਹਾ ਤੇ ਆਪਾਂ ਇੱਧਰੋਂ ਤਾਂ ਆਪਾਂ ਬਣਾਉਣਾ ਵਾ, ਆਪਣਾ ਵੱਖਰਾ ਹੀ ਦਿਸਣਾ, ਉੱਪਰੋਂ ਜਾ ਕੇ ਆਪਣਾ ਇੱਕੇ ਹੀ ਚੈਨ ਦੇ ਵਿੱਚ ਇਹਨਾਂ ਨੂੰ ਕਵਰ ਕਰ ਲੈਣਾ ਵਾ। ਇੱਦਾਂ ਆਪਣਾ ਜਿਹੜਾ ਗੈਪ ਆ ਨਾ, ਇਹ ਦਿਖੇਗਾ ਨਹੀਂ। ਫਿਰ ਆਪਾਂ ਇੱਥੇ ਬਣਾਉਣਾ ਵਾ ਨੁੱਕਰ ਤੇ। ਇੱਥੇ ਬਣਾਉਂਦੇ ਹੋਏ ਆਪਾਂ ਐਸ ਰੋ ਦੇ ਨਾਲ ਇਹਨੂੰ ਅਟੈਚ ਕਰ ਦੇਣਾ ਵਾ। ਆਹ ਵਾਲੀ ਰੋ ਤੇ ਆਪਣੀ ਇਹਦੇ ਨਾਲ ਸੀ, ਇੱਥੇ ਅਟੈਚ ਕਰ ਦੇਣਾ ਆਪਾਂ ਇਹਨੂੰ। ਇਹ ਆਪਣਾ ਬਣ ਗਿਆ। ਹੁਣ ਆਪਾਂ ਬੈਕ ਵਾਲੇ ਪਾਸੇ ਆਉਣਾ। ਬੈਕ ਵਾਲੇ ਪਾਸੇ ਇੱਕ ਮਿੰਟ, ਇੱਥੇ ਬਣਾਇਆ, ਇਸ ਰੋ ਦੇ ਨਾਲ ਆਪਾਂ ਇਹਨੂੰ ਅਟੈਚ ਕਰ ਲਿਆ। ਫਿਰ ਆਪਾਂ ਦੂਜੀ ਰੋ ਬਣਾਉਣੀ ਆ, ਦੋ ਰੋ ਬਣਾਉਣੀ ਆ ਨਾ ਇੱਥੇ ਆਪਾਂ, ਤੇ ਆਪਾਂ ਦੂਜੀ ਰੋ ਬਣਾਉਣੀ ਆ ਤੇ ਆਪਾਂ ਉੱਪਰ ਵਾਲੀ ਰੋ ਦੇ ਵਿੱਚ ਇਹਨੂੰ ਅਟੈਚ ਕਰ ਲਿਆ।
ਇਸ ਕਰਕੇ ਤੇ ਆਪਾਂ ਇੰਨੇ ਹੀ ਫੰਦੇ, ਜਿੰਨੇ ਆਪਾਂ ਆਹ ਵਾਲੇ ਫੰਦੇ ਬਣਾਏ ਆ ਨਾ, ਓਨੇ ਹੀ ਫੰਦੇ ਬਣਾ ਲੈਣੇ ਆ। ਇਹ ਮੈਂ ਸਾਰੇ ਫੰਦੇ ਬਣਾ ਲਾਂ, ਫਿਰ ਦੱਸਦੀ। ਤੇ ਆਪਾਂ ਦੂਜੀ ਰੋ ਬਣਾ ਕੇ ਕੰਪਲੀਟ ਕਰ ਲਈ। ਤਾਂ ਆਪਾਂ ਹੁਣ ਇੱਥੇ ਇਹਨੂੰ ਅਟੈਚ ਕਰ ਦੇਣਾ ਵਾ, ਇਸ ਰੋ ਦੇ ਨਾਲ ਮਿਲਾ ਦੇਣਾ ਵਾ। ਵੀ ਆਪਣੀ ਐਵੇਂ ਬਣ ਗਈ। ਤਾਂ ਆਪਾਂ ਮੋਢਾ ਐਵੇਂ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ। ਇੱਥੇ ਆਪਾਂ ਤੁਸੀਂ ਚਾਹੁੰਦੇ ਹੋ ਤਾਂ ਉੱਤੇ ਬੀਡਿੰਗ ਵੀ ਕਰ ਸਕਦੇ ਆ ਆਪਾਂ। ਮੈਂ ਤਾਂ ਬੀਡਿੰਗ ਕੀਤੀ ਹੋਈ ਆ, ਤੁਹਾਨੂੰ ਕਰਕੇ ਦੱਸ ਦਿੰਦੇ ਕਿਵੇਂ ਮੈਂ ਬਣਾਈ ਸੀ ਬੀਡਿੰਗ। ਇੱਕ ਵਾਰੀ ਡਬਲ ਕਰੋਸ਼ੀਆ ਕੀਤਾ, ਇਸੇ ਹੀ ਜਗ੍ਹਾ ਤੋਂ ਦੂਜੀ ਵਾਰੀ ਡਬਲ ਕਰੋਸ਼ੀਆ ਕੀਤਾ, ਇੱਕ ਚੈਨ ਲਈ, ਤੇ ਫਿਰ ਆਪਾਂ ਇੱਥੇ ਜੋੜ ਦਿੱਤਾ। ਫਿਰ ਇੱਕ ਚੈਨ ਲਈ, ਦੂਜੀ ਚੈਨ ਲਈ, ਇਸੇ ਹੀ ਜਗ੍ਹਾ ਤੋਂ ਇੱਕ ਵਾਰ ਡਬਲ ਕਰੋਸ਼ੀਆ ਬਣਾਇਆ, ਫਿਰ ਦੂਜੀ ਵਾਰ ਬਣਾਇਆ, ਤੇ ਫਿਰ ਆਪਾਂ ਅੱਗੇ ਇਸ ਨੂੰ ਜੋੜ ਦਿੱਤਾ। ਐਵੇਂ ਕਰਕੇ ਤੁਸੀਂ ਘੇਰੇ ਘੇਰੇ ਡਬਲ ਕਰੋਸ਼ੀਆ ਕਰਕੇ ਤੇ ਚੈਨ ਬਣਾ ਸਕਦੇ ਹੋ। ਆਪਾਂ ਦੂਜਾ ਮੋਢਾ ਬਣਾਇਆ ਹੋਇਆ ਵਾ, ਆਹ ਵੀ ਉਹਦੀ ਆਪਾਂ ਤੁਹਾਨੂੰ ਦੱਸ ਦਿੰਨੇ ਆ, ਵਿਖਾ ਦਿੰਨੇ ਆ। ਐਵੇਂ ਦਾ ਬਣਿਆ ਹੋਇਆ ਵਾ। ਤੇ ਆਪਾਂ ਹੁਣ ਘੇਰੇ ਵਿੱਚ, ਇਹ ਤਾਂ ਆਪਣਾ ਮੋਢਾ ਹੋ ਗਿਆ। ਤੇ ਹੁਣ ਆਪਾਂ ਜਿਹੜੀ ਬੀਡਿੰਗ ਥੱਲੇ ਬਣਾਉਣੀ ਝਾਲਰ, ਇੱਥੇ ਆਪਾਂ ਧਾਗੇ ਨੂੰ ਜੋੜ ਲੈਂਦੇ ਆ।
ਧਾਗਾ ਜੋੜ ਕੇ ਚੈਨ ਲਈ, ਚੈਨ ਲੈ ਕੇ ਤੇ ਆਪਾਂ ਆਪਣੇ ਹੈਗੇ ਸੀ ਆ ਫੱਟੀ ਦੇ 8 ਫੰਦੇ ਤੇ 4 ਆਪਾਂ ਉੱਧਰ ਕਰ ਦੇਣੇ, 4 ਹੀ ਆਪਾਂ ਉੱਧਰ ਕਰ ਦੇਣੇ ਆ। ਤੇ ਆਪਾਂ ਇੱਥੇ ਬਣਾਉਣਾ ਸ਼ੁਰੂ ਕਰ ਦੇਣਾ ਫੁੱਲ। ਇੱਕ ਵਾਰੀ ਡਬਲ ਕਰੋਸ਼ੀਆ ਕੀਤਾ, ਦੋ ਵਾਰੀ ਕੀਤਾ ਡਬਲ ਕਰੋਸ਼ੀਆ ਬਣਾਇਆ, ਤਿੰਨ ਵਾਰੀ, ਚਾਰ ਵਾਰੀ, ਪੰਜ, ਛੇ, ਸੱਤ ਤੇ 8 ਵਾਰੀ ਡਬਲ ਕਰੋਸ਼ੀਆ ਬਣਾਇਆ। 8 ਵਾਰੀ ਡਬਲ ਕਰੋਸ਼ੀਆ ਬਣਾ ਕੇ ਤੇ ਆਪਾਂ ਫਿਰ ਇੱਥੇ ਇਹਨੂੰ ਜੋੜ ਦਿੱਤਾ। ਫਿਰ ਆਪਾਂ ਦੇ ਨਾਲ ਸਾਹਮਣੇ ਹੀ ਆਪਾਂ ਫਿਰ ਡਬਲ ਕਰੋਸ਼ੀਆ ਬਣਾਉਣਾ ਸ਼ੁਰੂ ਕਰ ਦੇਣਾ। 8 ਵਾਰੀ ਡਬਲ ਕਰੋਸ਼ੀਆ ਬਣਾਉਣਾ ਇੱਥੇ। 1, 2, 3, 4, 5, 6, 7 ਵਾਰੀ ਡਬਲ ਕਰੋਸ਼ੀਆ ਬਣਾਇਆ, 8 ਵਾਰੀ ਡਬਲ ਕਰੋਸ਼ੀਆ ਬਣਾਇਆ। ਫਿਰ ਆਪਾਂ ਇੱਥੇ ਇਹਨੂੰ ਅਟੈਚ ਕਰ ਦਿੱਤਾ। ਫਿਰ ਆਪਾਂ ਇਹਦੇ ਸਾਹਮਣੇ 8 ਵਾਰੀ ਡਬਲ ਕਰੋਸ਼ੀਆ ਬਣਾਉਣਾ ਵਾ। ਇੱਦਾਂ ਹੀ ਕਰਦੇ ਹੋਏ ਆਪਾਂ ਘੇਰੇ ਘੇਰੇ ਆਪਣੀ ਇਹ ਬਣਾ ਲੈਣੀ ਕਿਨਾਰੀ ਤੇ ਕਿਨਾਰੀ ਬਣ ਕੇ ਆਪਣੀ ਐਵੇਂ ਦੀ ਆ ਜਾਣੀ। ਬਹੁਤ ਸੋਹਣਾ, ਬਹੁਤ ਸੋਹਣਾ ਬਣ ਕੇ ਆ ਜਾਂਦਾ ਵਾ। ਡਿਜ਼ਾਈਨ ਵੀ ਬਹੁਤ ਸੋਹਣਾ ਵਾ ਤੇ ਆਪਣੀ ਸਾਰੀ ਜੈਕਟ ਬਣੀ ਵੀ ਬਹੁਤ ਸੋਹਣੀ ਆ। ਤੇ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਇੱਦਾਂ ਸਾਡੇ ਹੌਸਲਾ ਹੋ ਜਾਂਦਾ ਸਾਨੂੰ ਕਿ ਸਾਡੇ ਜਿਹੜੇ ਸਾਨੂੰ ਵਾਚ ਕਰ ਰਹੇ ਆ, ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਬਹੁਤ ਪਸੰਦ ਆਈ ਆ। ਆਪਾਂ ਅਗਲੀ ਵੀਡੀਓ ਦੇ ਵਿੱਚ ਇਸ ਦੀਆਂ ਬਾਹਾਂ ਬਣਾਉਣੀਆਂ ਦੱਸਾਂਗੇ ਤੇ ਉਦੋਂ ਤੱਕ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਛੁੱਟੀ। ਬਾਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Okay, bye.